ਸੋਨੀਪਤ ਤੋਂ ਹੈਰਾਨ ਕਰਨ ਵਾਲੀ ਇੱਕ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਲੜਕੇ ਦੇ ਵੱਲੋਂ ਆਪਣੀ ਪ੍ਰੇਮਿਕਾ ਨੂੰ ਸੂਟ ਕੇਸ ਦੇ ਵਿੱਚ ਬੰਦ ਕਰਕੇ ਲੈ ਕੇ ਜਾ ਰਿਹਾ ਸੀ। ਤਾਂ ਜਦੋਂ ਗਾਰਡਾਂ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਸ ਨੂੰ ਰੋਕਿਆ ਗਿਆ। ਤਾਂ ਰੋਕਣ ਤੋਂ ਬਾਅਦ ਗਾਰਡਾਂ ਨੇ ਜਦੋਂ ਉਹ ਸੂਟ ਕੇਸ ਖੋਲ ਕੇ ਦੇਖਿਆ ਤਾਂ ਉਸ ਦੇ ਵਿੱਚ ਇੱਕ ਲੜਕੀ ਜਿੰਦੀ ਜਾਗਦੀ ਦਿਖਾਈ ਦਿੱਤੀ ਹੈ, ਜਿਸ ਦੀ ਕਿ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤਾਂ ਦੱਸਿਆ ਜਾ ਰਿਹਾ ਕਿ ਜਿਹੜੀ ਵੀਡੀਓ ਹੈ ਸੋਨੀਪਤ ਦੀ ਦੱਸੀ ਜਾ ਰਹੀ ਹੈ, ਇੱਕ ਨਿੱਜੀ ਕਾਲਜ ਦੇ ਹੋਸਟਲ ਦੀ ਦੱਸੀ ਜਾ ਰਹੀ ਹੈ, ਯੂਨੀਵਰਸਿਟੀ ਦੀ ਦੱਸੀ ਜਾ ਰਹੀ ਹੈ। ਪਰ ਇਹ ਅਜੇ ਸਪਸ਼ਟ ਨਹੀਂ ਹੋਇਆ ਕਿ ਇਹ ਜਿਹੜੀ ਲੜਕੀ ਸੂਟਕੇਸ ਵਿੱਚ ਬੰਦ ਹੈ, ਇਹ ਉਸੇ ਹੋਸਟਲ ਦੀ ਵਿਦਿਆਰਥਣ ਹੈ ਜਾਂ ਇਹ ਬਾਹਰ ਦੀ ਸੀ। ਪਰ ਇਹ ਵੀਡੀਓ ਜਿਹੜਾ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਤੇ ਤੁਸੀਂ ਵੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਲੜਕੀ ਹੈ ਸੂਟਕੇਸ ਦੇ ਵਿੱਚ ਬੰਦ ਕੀਤੀ ਹੋਈ ਹੈ ਤੇ ਆਲੇ ਦੁਆਲੇ ਜਿਹੜੇ ਗਾਰਡ ਨੇ ਉਹ ਇਕੱਠੇ ਹੋ ਕੇ ਉਸ ਸੂਟਕੇਸ ਨੂੰ ਖੋਲਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਇੱਕ ਲੜਕੀ ਜਿਹੜੀ ਹੈ ਜ਼ਿੰਦੀ ਜਾਗਦੀ ਉਹ ਬਾਹਰ ਨਿਕਲਦੀ ਹੋਈ ਦਿਖਾਈ ਦੇ ਰਹੀ ਹੈ। ਦਰਅਸਲ ਗੱਲ ਇਹ ਹੋਈ ਹੈ ਕਿ ਜਦੋਂ ਉਹ ਸੂਟਕੇਸ ਲੈ ਕੇ ਬਾਹਰ ਆ ਰਿਹਾ ਸੀ ਤਾਂ ਲੜਕੀ ਦੀ ਅਚਾਨਕ ਚੀਕ ਨਿਕਲ ਜਾਂਦੀ ਹੈ। ਤਾਂ ਗਾਰਡਾਂ ਨੇ ਉਸਦੀ ਆਵਾਜ਼ ਸੁਣੀ ਹੈ ਤਾਂ ਸੂਟਕੇਸ ਖੋਲਣ ਦੀ ਕੋਸ਼ਿਸ਼ ਕੀਤੀ ਤਾਂ ਵਿੱਚੋਂ ਜਿਹੜੀ ਹੈ ਲੜਕੀ ਦਿਖਾਈ ਦਿੱਤੀ। ਤਾਂ ਲੜਕੀ ਨੂੰ ਬਾਹਰ ਕੱਢਣ ਦਾ ਵੀਡੀਓ ਜਿਹੜਾ ਉਹ ਵੀ ਵਾਇਰਲ ਹੋ ਰਿਹਾ। ਜ਼ਰਾ ਤੁਸੀਂ ਵੀ ਦੇਖੋ ਇਸ ਵੀਡੀਓ ਦੇ ਵਿੱਚ। ਪਰ ਇਸ ਬਾਰੇ ਹਲੇ ਯੂਨੀਵਰਸਿਟੀ ਨੇ ਅਜੇ ਯੂਨੀਵਰਸਿਟੀ ਦੇ ਵੱਲੋਂ ਇਸ ਦੀ ਕੋਈ ਵੀ ਪ੍ਰਤੀਕਿਰਿਆ ਨਹੀਂ ਦਿੱਤੀ ਗਈ। ਪਰ ਇਹ ਜਿਹੜੀ ਵੀਡੀਓ ਹੈ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਇੱਕ ਲੜਕਾ ਜਿਹੜਾ ਸੂਟਕੇਸ ਦੇ ਵਿੱਚ ਆਪਣੀ ਪ੍ਰੇਮਿਕਾ ਨੂੰ ਬੰਦ ਕਰਕੇ ਲੈ ਕੇ ਆਉਂਦਾ ਹੋਇਆ ਫੜਿਆ ਜਾਂਦਾ। ਗਾਰਡਾਂ ਦੇ ਵੱਲੋਂ ਜਦੋਂ ਚੈਕਿੰਗ ਕੀਤੀ ਜਾਂਦੀ ਹੈ ਤਾਂ ਵਿੱਚੋਂ ਲੜਕੀ ਨਿਕਲਦੀ ਹੈ।